ਪਾਲੀਵਰ ਸਾਹਿਬ ਦੇਖਦੇ ਆ ਜੀ ਉਹਨਾਂ ਦੀ ਰਹਿਨਮਾਈ ਹੇਠ ਆਪਾਂ ਬ੍ਰੈਂਪਟਨ ਈਸਟ ਤੋਂ ਜਿਹੜਾ ਆਪਾਂ ਇਹ ਅੱਜ ਚੋਣ ਮੁਹਿੰਮ ਜਿਹੜੀ ਸਟਾਰਟ ਕਰਨ ਜਾ ਰਹੇ ਹਾਂ ਕੀ ਕਹਿਣਾ ਚਾਹੋਗੇ ਪਹਿਲਾਂ ਵੀ ਉਹ ਬੜੀ ਬੜੀ ਗੱਲਾਂ ਕੀਤੀਆਂ ਕੋਈ ਨਵੀਂ ਗੱਲ ਵੀ ਘਡੋੜ ਦੱਸੋ ਕੀ ਕਹਿਣਾ ਹੈ ਸਭ ਤੋਂ ਵੱਡਾ ਇਸ਼ੂ ਕ੍ਰਾਈਮ ਦਾ ਕੀ ਬਣ ਗਿਆ ਬ੍ਰੈਂਪਟਨ ਸੋਚਿਆ ਸੀ ਕਦੀ ਤੁਸੀਂ ਕਿ ਸਟੋਰ ਤੇ ਚੱਲ ਜਾਓ ਉਥੇ ਸਕਿਉਰਿਟੀ ਗਾਰਡ ਖੜੇ ਨੇ ਲੋਕ ਲੱਗੇ ਪਏ ਨੇ ਲੋਕਾਂ ਦੇ ਘਰ ਭੰਨੀ ਜਾ ਰਹੇ ਗੋਲੀਆਂ ਚੱਲਦੀਆਂ ਨੇ ਚੱਲਦੀਆਂ ਨੇ ਲੋਕਾਂ ਤੋਂ ਫਰौती ਮੰਗ ਕੇ ਜਾਣ ਐਕਸਟਰਸਨਸ ਬੇਕ ਪ੍ਰਾਪਤ ਐਂਡ ਕਾਸਟ ਆਫ ਲਿਵਿੰਗ ਇਜ਼ ਵੈਰੀ ਹਾਈ ਲੋਕੀ ਜਿਹੜੇ ਸਾਡੇ ਬੱਚੇ ਨੇ ਉਹ ਕਦੋਂ ਕਰ ਲੈਣਗੇ ਅੱਜ ਦੇ ਨਾਲੋਂ ਡੰਗ ਦਾ ਡਰ ਨਹੀਂ ਕਿਸੇ ਨੂੰ ਜਦੋਂ ਪਤਾ ਹੈ ਕਿ ਮੈਨੂੰ ਕੁਝ ਹੋਣਾ ਹੀ ਨਹੀਂ ਜੇ ਮੈਂ ਫੜ ਵੀ ਹੋ ਗਿਆ ਤੇ ਮੇਰੀ ਬੇਲ ਹੋ ਜਾਵੇ ਤਾਂ ਕ੍ਰਿਮੀਨਲ ਜਿਹੜੇ ਮੁੜ ਕੇ ਫੇਸ ਸੜਕਾਂ ਤੇ ਘੁੰਮਦੇ ਨੇ ਮੈਂ ਕਹਾ ਇਹ ਮਸਲੇ ਦਾ ਹੱਲ ਨਹੀਂ ਹੈ ਕੈਰਨਾਂ ਨੂੰ ਛੱਡ ਕੇ ਨਹੀਂ ਜਾਣਾ ਸੁਧਾਰ ਲੈ ਕੇ ਆਉਣਾ ਪਤਾ ਲੱਗ ਇਥੋਂ ਚਲੇ ਗਏ ਉੱਥੇ ਜਾ ਕੇ ਇਦੂ ਵੀ ਪੜਾ ਰਹੇ ਨੇ ਆ ਆਪਾਂ ਇਸ ਤੋਂ ਜਾਣਾ ਨਹੀਂ ਜਿੱਦਾਂ ਦਾ ਪਹਿਲਾ ਕੈਨੇਡਾ ਸੀ ਉਦਾਂ ਦਾ ਬਣਨਾ। ਫੋਰ ਜਿਵੇਂ ਤੁਸੀਂ ਇਸ ਇਲਾਕੇ ਨੂੰ ਰਿਪਰੈਜ਼ੈਂਟ ਕਰੋਗੇ ਸਭ ਤੋਂ ਪਹਿਲਾਂ ਤੁਹਾਡੇ ਦਿਮਾਗ 'ਚ ਕੀ ਆਉਂਦਾ ਵੀ ਜੇ ਮੈਂ ਕਾਨੂੰਨ ਲੋਕ ਤੁਹਾਨੂੰ ਫਤਵਾ ਦਿੰਦੇ ਨੇ ਤਾਂ ਆਹ ਕੰਮ ਸਭ ਤੋਂ ਪਹਿਲਾਂ ਕਰੋਗੇ ਤੋਂ ਇਲਾਵਾ ਬਾਕੀ ਕੰਮ ਸਭ ਤੋਂ ਸਰਕਾਰ ਨੂੰ ਇਹ ਅਸੀਂ ਇਹ ਕੋਸ਼ਿਸ਼ ਇਹ ਕਰਾਂਗੇ ਕਿ ਸਰਕਾਰ ਇਹੋ ਜਿਹਾ ਬਿਲ ਵੀ ਲੈ ਕੇ ਆਵੇ ਜਿਹੜੇ ਕ੍ਰਿਮੀਨਲ ਨੇ ਜਿਨ੍ਹਾਂ ਕੋਲੇ ਕੋਈ ਫਿਕਸਡ ਐਡਰੈਸ ਨਹੀਂ ਹੈ ਡਸਨਟ ਮੈਟਰ ਵੇ ਟੂ ਕਮ ਬ੍ਰਾਉਂਡ ਸੈਂਡ them back ਵੀ ਹਵ ਟੂ ਕਲੀਨ ਅਪ ਵੀ ਨੀਡ ਦੈਟ ਡਾਲਰ ਦੀ ਗ੍ਰੋਸਰੀ ਵਿੱਚ ਬਾਕੀ ਭਰ ਦਿੰਦੇ ਸੀ ਮੇਰੇ ਹਿਸਾਬ ਨਾਲ ਤੇ ਅੱਜ ਕੱਲ ਕੋਸਕੋ ਹੋਲ ਸੇਲ ਹੈ ਤੇ 500 ਖਰਚ ਕੇ ਆਏ ਲੱਗਦਾ ਹੁੰਦਾ ਵੀ ਯਾਰ ਕੁਝ ਆਇਆ ਹੀ ਨਹੀਂ ਸਾਨੂੰ ਸਮਾਂ ਹੈ ਕਿ ਆਪਾਂ ਨੂੰ ਬਦਲਾ ਲੈ ਕੇ ਹੋਣਾ ਚਾਹੀਦਾ ਸਤਿ ਸ਼੍ਰੀ ਅਕਾਲ ਜੀ ਮੈਂ ਭਪਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਇਸ ਵਕਤ ਅਸੀਂ ਬ੍ਰੈਮਟਨ ਦੇ ਵਿੱਚ ਆ ਜਿੱਥੇ ਚੋਣਾਂ ਦਾ ਜਿਹੜਾ ਆਗਾਜ਼ ਹੋ ਚੁੱਕਿਆ ਔਰ ਫੈਡਰਲ ਚੋਣਾਂ ਜਿਹੜੀਆਂ ਆਉਂਦੀਆਂ 28 April ਨੂੰ ਪੈਣ ਜਾ ਰਹੀਆਂ ਨੇ ਔਰ ਮੇਰੇ ਨਾਲ ਬੌਬ ਦਸਾਂਜ ਨੇ ਜਿਹੜੇ ਕੰਜ਼ਰਵੇਟਿਵ ਪਾਰਟੀ ਤੋਂ ਜਿਹੜੇ ਕੈਂਡੀਡੇਟ ਨੇ ਸੋ ਬੌਬ ਜੀ ਸਭ ਤੋਂ ਪਹਿਲਾਂ ਦਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਗਵਿੰਦਰ ਜੀ ਥੈਂਕ ਯੂ so much ਡੇਲੀ ਪੰਜਾਬੀ ਜਿੰਨੇ ਵੀ ਦਰਸ਼ਕ ਦੇਖਦੇ ਨੇ ਮੇਰੇ ਵੱਲੋਂ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਜੀ ਆਪਾਂ ਗੱਲ ਕੀਤੀ ਜਾਵੇ ਪੀਅਰ ਪੋਲੀਵਰ ਸਾਹਿਬ ਦੇਖਦੇ ਆਂ ਜੀ ਉਹਨਾਂ ਦੀ ਰਹਿਨਮਾਈ ਹੇਠ ਆਪਾਂ ਬ੍ਰੈਂਪਟਨ ਈਸਟ ਤੋਂ ਜਿਹੜਾ ਆਪਾਂ ਇਹ ਅੱਜ ਚੋਣ ਮੋਹਮ ਜਿਹੜੀ ਸਟਾਰਟ ਕਰਨੇ ਜਾ ਰਹੇ ਹਾਂ ਕੀ ਕਹਿਣਾ ਚਾਹੋਗੇ ਪਹਿਲਾਂ ਵੀ ਉਹ ਬੜੀ ਬੜੀ ਗੱਲਾਂ ਕੀਤੀਆਂ ਕੋਈ ਨਵੀਂ ਗੱਲ ਵੀ ਕਢੋ ਔਰ ਦੱਸੋ ਕੀ ਕਹਿਣਾ ਚਾਹੋਗੇ ਦੇਖੋ ਜੀ ਜਿਹੜੀ ਗੱਲ ਹੈ ਕਿ ਜਦੋਂ ਡੋਰ ਨਾਕਿੰਗ ਤੇ ਜਾਂਦਾ ਨਾ ਸਭ ਤੋਂ ਵੱਡਾ ਇਸ਼ੂ ਕ੍ਰਾਈਮ ਦਾ ਕੀ ਬਣ ਗਿਆ ਬ੍ਰੈਂਪਟਨ ਦਾ ਸੋਚਿਆ ਸੀ ਕਦੀ ਤੁਸੀਂ ਕਿ ਸਟੋਰ ਤੇ ਚੱਲ ਜਾਓ ਉੱਥੇ ਸਕਿਉਰਿਟੀ ਗਾਰਡ ਖੜੇ ਨੇ ਲੋਕ ਲੱਗੇ ਪਏ ਨੇ ਲੋਕਾਂ ਦੇ ਘਰ ਪੰਨੀ ਜਾ ਰਹੇ ਗੋਲੀਆਂ ਚੱਲਣ ਲੋਕਾਂ ਤੋਂ ਫਰੋਤੀਆਂ ਮੰਗੀਆਂ ਜਾਣ ਐਕਸਟਰਸ ਇਜ਼ ਬੀਗ ਪ੍ਰੋਬਲਮ ਐਂਡ ਕਾਸਟ ਆਫ ਲਿਵਿੰਗ ਇਜ਼ ਵੈਰੀ ਹਾਈ ਲੋਕੀ ਜਿਹੜੇ ਸਾਡੇ ਬੱਚੇ ਨੇ ਉਹ ਕਦੋਂ ਕਰ ਲੈਣਗੇ ਜਿਹੜੇ ਅੱਜ ਦੇ ਹਾਲਾਤ ਨੇ ਹਨਾ ਬਹੁਤ ਸਾਰੀਆਂ ਗੱਲਾਂ ਨੂੰ ਦੇਖ ਕੇ ਫਿਰ ਇਹ ਸੋਚਿਆ ਕਿ ਨਹੀਂ ਬਣਾ ਆਪ ਨੂੰ ਅੱਗੇ ਆਉਣਾ ਪੈਣਾ ਕੁਝ ਨਾ ਕੁਝ ਬਦਲਾਅ ਲੈ ਕੇ ਆਈਏ ਅਸੀਂ 30 35 ਸਾਲ ਕੰਮ ਕਰਕੇ ਆਪਣੇ ਬੱਚਿਆਂ ਨੂੰ ਵੱਡੇ ਕੀਤਾ ਬੱਚੇ ਸਾਡੇ ਘਰੇ ਬੈਠੇ ਨੇ ਉਹਨਾਂ ਕੋਲ ਕੰਮ ਨਹੀਂ ਹੈ ਤਾਂ ਸਾਰਾ ਕੁਝ ਸਾਰਾ ਕੁਝ ਮਿਸਅਪ ਹੋ ਗਿਆ ਪਿਛਲੇ 10 ਸਾਲਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਸਾਡੀ ਆਪਣੀ ਸਿਕਿਉਰਿਟੀ ਨਹੀਂ ਅਸੀਂ ਆਪਣੇ ਘਰ ਦੇ ਅੰਦਰ ਸੇਫ ਨਹੀਂ ਆ ਆ ਪਿਛਲੇ ਹਫ਼ਤੇ ਦੇਖਿਆ ਕੀ ਹੋਇਆ ਰਾਤ ਨੂੰ 11 ਵਜੇ ਬੰਦੇ ਆਏ ਘਰ 'ਚ ਬਾਪ ਦੇ ਸਾਹਮਣੇ 20 ਸਾਲ ਦੇ ਬੱਚੇ ਤੇ ਗੋਲੀ ਮਾਰ ਦਿੱਤੀ ਬੱਚੇ ਦੀ ਮੌਤ ਹੋ ਗਈ ਇਹ ਜੀ ਮਾਹੌਲ ਥੋੜੀ ਧੁੱਲ ਵਿੱਚ ਆ ਜੀ ਇਹ ਮਾਹੌਲ ਜਿਹੜਾ ਆਪਾਂ ਅੱਗੇ ਵੀ ਗੱਲਾਂ ਵਿੱਚ ਬੜੀ-ਬੜੀ ਕੀਤੀਆਂ ਪਰ ਆ ਕੋਈ ਨਹੀਂ ਲੱਗਦਾ ਵੇ ਆਪਾਂ ਕਿਤੇ ਯੂਪੀ ਜਾਂ ਪੀਚ ਫਿਰਦੇ ਆ ਮੈਨੂੰ ਲੱਗਦਾ ਹੀ ਨਹੀਂ ਕੈਨੇਡਾ ਕਨੋਡਾ ਜੀ ਜੇ ਜਦੋਂ ਕਾਨੂੰਨ ਦਾ ਡਰ ਨਹੀਂ ਕਿਸੇ ਨੂੰ ਜਦੋਂ ਪਤਾ ਹੈ ਕਿ ਮੈਨੂੰ ਕੁਝ ਹੋਣਾ ਹੀ ਨਹੀਂ ਜੇ ਮੈਂ ਫੜ ਵੀ ਹੋ ਗਿਆ ਤੇ ਮੇਰੀ ਬੇਲ ਹੋ ਜਾਣੀ। ਤਾਂ ਕ੍ਰਿਮੀਨਲ ਜਿਹੜੇ ਮੁੜ ਕੇ ਫੇਰ ਸੜਕਾਂ ਤੇ ਘੁੰਮਦੇ ਨੇ। ਤੋਂ ਕਜ਼ਰਪਾਰਟੀ ਨੇ ਪਿਛਲੇ ਦਿਨੀ ਐਨਾਉਂਸਮੈਂਟ ਕੀਤੀ ਕਿ ਜਿਹੜੀ ਜੇ ਨੋ ਬیل ਤਾਂ ਹੈ ਹੀ ਕ੍ਰਿਮੀਨਲ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਊ। ਜਿੰਨਾ ਚਿਰ ਸਜ਼ਾਵਾਂ ਸਖਤ ਨਹੀਂ ਹੁੰਦੀਆਂ ਜਦੋਂ ਕਿਸੇ ਨੂੰ ਡਾਰੀ ਨਹੀਂ ਹੈਗਾ। ਸੋ ਤੁਸੀਂ ਜਦੋਂ ਅਸੀਂ ਅਸੀਂ ਆਏ ਸੀ ਅਸੀਂ ਕਾਰ ਦੀ ਸਾਡੀ ਕਾਰ ਖੁੱਲੀ ਹੁੰਦੀ। ਘਰਾਂ ਨੂੰ ਲੋਕ ਨਹੀਂ ਲਾਏ ਸੀ। ਸਾਨੂੰ ਕੋਈ ਫਿਕਰ ਨਹੀਂ ਸੀ। ਅੱਜ 2 2 3 3 ਲੋਕ ਲਾਏ ਨੇ ਦੋਰ ਖੋਲਣ ਲੱਗੇ ਦੇ ਦੇ ਬਾਹਰ ਕੌਣ ਆ ਹਰ ਘਰ ਦੇ ਬਾਹਰ ਕੈਮਰਾ ਲੱਗਿਆ ਹੋਇਆ ਸਟੋਰਾਂ ਤੇ ਚਲ ਜਾਓ ਗਰੋਸਰੀ ਸਟੋਰਾਂ ਤੇ ਚਲ ਜਾਓ ਹਰ ਘਰ ਦੇ ਬਿਜ਼ਨਸ ਦੇ ਬਾਹਰ ਸਿਕਿਉਰਿਟੀ ਗਾਰਡ ਨੇ ਜੁਲੀ ਸਟੋਰ ਤੇ ਜਾਓ ਕਿੰਨੇ ਜੁਲੀ ਸਟੋਰ ਲੁੱਟ ਹੋਏ ਨੇ ਜੁਲੀ ਸਟੋਰ ਤੇ ਜਾਓ ਤਿੰਨ ਤਿੰਨ ਚਾਰ ਚਾਰ ਗੇਟ ਐਂਟਰ ਹੋ ਕੇ ਅੰਦਰ ਜਾ ਹੁੰਦਾ ਇਹੋ ਜਿਹਾ ਨਾ ਤਾਂ ਕਿਥੇ ਰਹਿ ਰਹੇ ਸੀ ਔਰ ਬਹੁਤ ਸਾਰੇ ਲੋਕ ਮੈਨੂੰ ਇਹ ਕਹਿੰਦੇ ਨੇ ਕਿ ਅਸੀਂ ਰਹਿਣਾ ਨਹੀਂ ਇੱਥੇ ਮੈਂ ਕਿਹਾ ਇਹ ਮਸਲੇ ਦਾ ਹੱਲ ਨਹੀਂ ਹੈ ਕੈਨੇਡਾ ਨੂੰ ਛੱਡ ਕੇ ਨਹੀਂ ਜਾਣਾ ਸੁਧਾਰ ਲੈ ਕੇ ਆਉਣਾ ਤੱਲ ਕਿ ਇੱਥੋਂ ਚਲੇ ਗੋ ਉੱਥੇ ਜਾ ਕੇ ਦੂ ਵੀ ਪੜਾ ਹਰੋਗੇ ਅਸੀਂ ਤਾਂ ਫਿਰ ਉਹੀ ਉਹਨਾਂ ਨਾਲ ਤੇ ਜੰਗੇ ਸਦਾ ਹਾਂ ਆਪਾਂ ਇੱਥੋਂ ਜਾਣਾ ਨਹੀਂ ਜਿੱਦਾਂ ਦਾ ਪਹਿਲਾ ਕੈਨੇਡਾ ਸੀ ਉਦਾਂ ਦਾ ਬਣਾਈਏ ਰਲ ਕੇ ਬਣਾਈਏ ਮੇਰਾ ਸਾਥ ਦਿਓ ਇਹ ਆਪਾਂ ਜਿਹੋ ਜਿਹੇ ਪਹਿਲਾਂ ਕਰਨਾ ਸੀ ਉਹਨਾਂ ਦਾ ਬਣਾਈਏ ਕਿਉਂਕਿ ਪੀਰ ਬਾਲਵਰ ਸਾਹਿਬ ਨੇ ਵੀ ਕਿਹਾ ਤੁਹਾਡੇ ਦਿਨ ਪਹਿਲਾਂ ਜਿੰਮਤੀ ਦੱਸਿਆ ਬਿਆਨ ਉਹ ਕਹਿੰਦੇ ਵੀ ਆਪਾਂ ਇਹ ਕਹਿ ਦਿੰਨੇ ਆ ਵੀ ਸਜ਼ਾ ਦੋ ਇੱਕ ਦੋ ਵਾਰੀ ਦੇਖੋ ਬੰਦੇ ਨੂੰ ਸੁਧਰਨ ਦਾ ਮੌਕਾ ਦੇ ਪਹਿਲੀ ਵਾਰੀ ਨਹੀਂ ਕਰਨੀ ਜਾਂ ਦੂਜੀ ਵਾਰੀ ਪਰ ਮੁੜ ਕੇ ਕੋਈ ਵੀ ਕ੍ਰਾਈਮ ਕਰੇ ਚਾਹੇ ਉਹ ਨਸ਼ੇ ਦੀ ਤਸਕਰੀ ਚਾਹੇ ਹਿਊਮਨ ਕਿਸੇ ਤਸਕਰੀ ਜਾਂ ਕੋਈ ਇਹ ਜੀ ਚੋਰੀ ਗਤੀਵਿਧੀਆਂ ਦੇ ਵਿੱਚ ਵੀ ਉਹਨੂੰ ਅਮਰ ਕੈਦ ਤੋਂ ਥੱਲੇ ਸਜ਼ਾ ਨਹੀਂ ਹੋਣੀ ਚਾਹੀਦੀ ਵੀ ਅਸੀਂ ਇਹ ਲਾਅ ਬਣਾਵਾਂਗੇ ਤੇ ਇਹਦੇ ਵਿੱਚ ਜਿਹੜਾ ਲਾਅ ਇਹ ਬਣਾਉਣਗੇ ਜੀ ਆਪਾਂ ਗੱਲ ਕੀਤੀ ਜਾਵੇ ਆਪਾਂ ਮੈਜੋਰਟੀ 'ਚ ਆਉਣ ਇੱਕ ਬਿੱਲ ਬਣਾਉਣਾ ਪੈਣਾ ਪਾਸ ਕਰਨਾ ਪੈਣਾ ਜੀ ਤੁਹਾਡੇ ਦਿਮਾਗ ਚ ਹੋਰ ਜਿਵੇਂ ਤੁਸੀਂ ਇਸ ਇਲਾਕੇ ਨੂੰ ਰਿਪਰੈਜ਼ੈਂਟ ਕਰੋਗੇ ਸਭ ਤੋਂ ਪਹਿਲਾਂ ਤੁਹਾਡੇ ਦਿਮਾਗ ਚ ਕੀ ਹੁੰਦਾ ਵੀ ਜੇ ਮੈਂ ਕੱਲ ਨੂੰ ਲੋਕ ਤੁਹਾਨੂੰ ਫਤਵਾ ਦਿੰਦੇ ਨੇ ਤਾਂ ਆਹ ਕੰਮ ਸਭ ਤੋਂ ਪਹਿਲਾਂ ਕਰੂੰਗਾ ਇਹ ਤੋਂ ਅਲਾਵਾ ਬਾਕੀ ਕੰਮ ਸਭ ਤੋਂ ਪਹਿਲਾਂ ਕ੍ਰਾਈਮ ਹੈ ਜੀ ਜਦੋਂ ਲੋਕ ਆਪਣੇ ਘਰਾਂ ਵੈ ਸੇਫ ਨਹੀਂ ਹੈ ਦੂਸਰੀ ਗੱਲ ਲੋਕਾਂ ਦੀ ਮੰਗ ਇਹ ਹੈ ਕਿ ਸਾਨੂੰ ਸੈਲਫ ਡਿਫੈਂਸ ਦਾ ਕਾਨੂੰਨ ਵੀ ਚਾਹੀਦਾ ਮੈਂ ਕੋਸ਼ਿਸ਼ ਕਰਾਂਗਾ ਕਿ ਬਿੱਲ ਲੈ ਕੇ ਆਵਾਂ ਕਿ ਅਸੀਂ ਘਰ ਦੇ ਵਿੱਚ ਬੈਠੇ ਆ ਸਾਨੂੰ ਕੋਈ ਮਾਰ ਨਾਉਂਦਾ ਅਸੀਂ ਕੁਝ ਨਹੀਂ ਕਰ ਸਕਦੇ ਅਜੀ ਕਿ ਡੰਡਾ ਨਹੀਂ ਮਾਰਸਾਰੇ ਲੋਕ ਕਹਿੰਦੇ ਨੇ ਕਿ ਸੈਲਫ ਡਿਫੈਂਸ ਅਸੀਂ ਆਪਣੀ ਸੇਫਟੀ ਲਈ ਕੀ ਕਰ ਸਕਦੇ ਆ ਉਹਦੇ ਲਈ ਵੀ ਕਾਨੂੰਨ ਬਣਾਉਣਾ ਚਾਹੀਦਾ ਦੂਸਰੀ ਗੱਲ ਜਦੋਂ ਆਪਾਂ ਰੋਜ਼ ਖਬਰਾਂ ਪੜ੍ਹਦੇ ਆ ਕਿ ਬੰਦਾ ਫੜਿਆ ਗਿਆ ਜਿਸ નો ਫਿਕਸ ਐਡਰੈਸ ਉਹਦੀ ਬੇਲ ਹੋ ਗਈ ਅੱਛਾ ਵਾਈ ਵੀ ਨੀਡ ਦਮ ਇਹ ਠੀਕ ਹੈ ਨਾ ਸਰਕਾਰ ਨੂੰ ਇਹ ਅਸੀਂ ਇਹ ਕੋਸ਼ਿਸ਼ ਇਹ ਕਰਾਂਗੇ ਕਿ ਸਰਕਾਰ ਇਹੋ ਜਿਹਾ ਬਿਲ ਵੀ ਲੈ ਕੇ ਆਵੇ ਜਿਹੜੇ ਕ੍ਰਿਮੀਨਲ ਨੇ ਜਿਨ੍ਹਾਂ ਕੋਲੇ ਕੋਈ ਫਿਕਸ ਐਡਰੈਸ ਨਹੀਂ ਹੈ ਡਸਨਟ ਮੈਟਰ ਵੇ ਦੇ ਕਮ ਫਰੋਂ ਸੈਂਡ ਦਮ ਬੈਕ we have to clean up we need that ਅਸੀਂ ਸਭ ਤੋਂ ਪਹਿਲਾਂ ਸੇਫਟੀ ਦਾ ਇਸ਼ੂ ਹੈ ਫਿਰ ਅਸੀਂ ਦੇਖੋ ਗਰੋਸਰੀ ਕਿੰਨੀ ਮਹਿੰਗੀ ਹੋ ਗਈ ਠੀਕ ਆ ਕੋਵਿਡ ਦੇ ਨਾਂ ਤੇ ਕਿੰਨੀਆਂ ਵੱਡੀਆਂ ਕਰਾਪਸ਼ਨ ਕੀਤੀਆਂ ਇਹ ਸਾਰੀ ਲਿਬਰਲ ਪਾਰਟੀ ਦੀ ਪਿਛਲੇ 10 ਸਾਲਾਂ ਦੀ ਮੈਨੇਜਮੈਂਟ ਹੈ ਉਹਦੇ ਨਾਲ ਕੀ ਆ ਕਿ ਸਾਰਾ ਕੰਮ ਖਰਾਬ ਹੋਇਆ ਹੁਣ ਉਹਨੂੰ ਸੁਧਾਰ ਕਰਨ ਲਈ ਆਪਾਂ ਨੂੰ ਚੇਂਜ ਲੈ ਕੇ ਆਉਣੀ ਪਈ ਕਿਉਂਕਿ ਜਿਮਗਾਈ ਦੀ ਤੁਸੀਂ ਗੱਲ ਕੀਤੀ ਆਪਾਂ ਤੁਹਾਨੂੰ ਯਾਦ ਹੋਣਾ ਅੱਜ ਤੋਂ ਜੇ 10 ਸਾਲੀ ਬાળੀ ਜਾਣ ਦੀ ਲੋੜ ਨਹੀਂ ਪਿੱਛੇ 100 ਡਾਲਰ ਦੀ ਗਰੋਸਰੀਆਂ ਦੀ ਬੱਗੀ ਭਰ ਦਿੰਦੇ ਸੀ ਕਿ ਮੇਰੇ ਹਿਸਾਬ ਨਾਲ ਤੇ ਅੱਜ ਕੱਲ ਕੋਸਕੋ ਹੋਲ ਸੇਲ ਹੈ ਤੇ 500 ਖਰਚ ਕੇ ਐਂ ਲੱਗਦਾ ਹੁੰਦਾ ਵੀ ਯਾਰ ਕੁਝ ਆਇਆ ਹੀ ਨਹੀਂ ਤੇ ਫਿਰ ਇਹ ਲੱਗਦਾ ਜੀ ਜੇ ਮੈਂ GST ਘਟਾ ਰਹੇ ਨੇ ਕਾਰਬਨ ਟੈਕਸ ਡਾਊਨ ਕਰਤਾ ਵੀ ਇਹਦੇ ਨਾਲ ਕੋਈ ਫਰਕ ਪਊਗਾ ਮਗਾਈ ਦਾ ਦੇਖੋ ਜਿੰਨਾ ਚਿਰ ਉਹ ਤਾਂ ਤਾਂ ਐ ਜਦੋਂ ਫਰਕ ਪਊਗਾ ਕਹਿਣ ਨਾਲ ਨਹੀਂ ਹੈ ਕਾਗਜ਼ੀ ਪੱਤਰੀ ਨਹੀਂ ਹੈ ਕਾਗਜ਼ੀ ਪੱਤਰੀ ਨਹੀਂ ਹੈ ਨਾਲੇ ਕੀ ਹੈ ਕਿ ਮਾਰਕ ਆਨੀ ਸਾਹਿਬ ਕੋਈ ਉਹੋ ਜਿਹੀ ਪਾਵਰ ਨਹੀਂ ਹੈ ਕਿ ਪੇਪਰ ਤੇ ਸਾਈਨ ਕਰਕੇ ਕਹੇ ਤਾਂ ਮੈਂ ਕਾਰਬਨ ਟੈਕਸ ਮਾਫ ਕਰਤਾ ਇਹ ਸਿਸਟਮ ਦੇ ਆ ਠੀਕ ਆ ਜਿੰਨਾ ਚਿਰ ਮਾਫ ਨਹੀਂ ਹੁੰਦਾ ਨਾਲੇ ਪੀਰ ਪਾਲੀਵਰ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਅੰਟਾਇਰ ਕਾਰਬਨ ਟੈਕਸ ਮਾਫ ਕਰੂਗਾ ਇੰਡਸਟਰੀਅਲ ਵੀ ਠੀਕ ਆ ਤਾਂ ਉਹ ਜਿਹੜਾ ਕਾਰਬਨ ਟੈਕਸ ਮਾਫ ਹੋਏਗਾ ਲੋਕਾਂ ਨੂੰ ਪਤਾ ਲੱਗੇਗਾ ਕਿ ਆਹ ਜਿਹੜਾ ਮਾਫ ਹੋਇਆ ਅੱਜ ਸਾਨੂੰ ਸਮਾਂ ਹੈ ਕਿ ਆਪਾਂ ਨੂੰ ਬਦਲਾ ਲੈ ਕੇ ਹੋਣਾ ਚਾਹੀਦਾ ਤੇ ਨਾਲ ਇਹ ਵੀ ਕਿਹਾ ਪੀਰ ਸਾਹਿਬ ਨੇ ਵੀ ਮੈਂ ਕੈਨੇਡਾ ਵਾਸਤੇ ਕਿ ਕੈਨੇਡੀਅਨ ਜੌਬ ਤਾਂ ਹੈ ਹੀ ਨਹੀਂ ਲੋਕਾਂ ਕੋਲ ਬੱਚਿਆਂ ਕੋਲ ਜੌਬਸ ਨਹੀਂ ਹੈ ਮੈਨੂਫੈਕਚਰ ਨਹੀਂ ਹੈ ਵੀ ਇਹ ਜਿਹੜੇ ਪ੍ਰੋਵਿੰਸ ਹੈ ਉਹ ਆਪਸ ਵਿੱਚ ਵੀ ਆਪ ਆਪਣਾ ਬਿਜ਼ਨਸ ਨਹੀਂ ਕਰ ਸਕਦੇ ਉਹ ਵੀ ਫ੍ਰੀ ਟ੍ਰੇਡ ਜਿਹੜੀ ਕੀਤੀ ਜਾਊਗੀ ਸੋ ਇਸ ਕਰਕੇ ਕੈਨੇਡਾ ਦੇ ਵਿੱਚ ਆਪ ਜਿਹੜਾ ਬਿਜ਼ਨਸ ਕਰਨਾ ਉਹ ਵੀ ਖੋਲਿਆ ਜਾਏਗਾ ਉਹਦੇ ਨਾਲ ਕੀ ਹੈ ਜੌਬਸ ਹੋਰ ਰਹਿਣਗੇ ਕਿਉਂਕਿ ਟੈਰਫ ਜੇ ਲੱਗਦਾ ਜਿਵੇਂ ਆਪਣੇ ਟਰੰਪ ਸਾਹਿਬ ਨੇ ਕਹਿਤਾ ਵੀ ਟੈਰਫ ਲੱਗਦਾ ਉਹਦੇ ਨਾਲ ਵੀ ਸਾਡੀ ਇਕਨੋਮੀ ਨੂੰ ਵੀ ਫਰਕ ਪੈਂਦਾ ਪਰ ਜੇ ਅਸੀਂ ਮੇਰੇ ਹਿਸਾਬ ਨਾਲ ਲੋਕਲ ਚੀਜ਼ਾਂ ਜਿਹੜੀਆਂ ਬਣਦੀਆਂ ਨੇ ਉਹਨਾਂ ਨੂੰ ਸ਼ਾਇਦ ਅਸੀਂ ਪਹਿਲ ਦਈਏ ਸ਼ਾਇਦ ਸਾਡੇ ਉਹਦੇ ਨਾਲ ਸਾਡੀ ਇੰਡਸਟਰੀ ਜਿਹੜੀ ਬੂਮ ਹੋਏਗੀ ਇਹ ਲੋਕਾਂ ਤੱਕ ਇਹ ਵੀ ਸੁਨੋਹਾ ਸੁਨੇਹਾ ਪਹੁੰਚਾਉਣਾ ਜ਼ਰੂਰੀ ਹੈ ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਕੈਨੇਡੀਅਨ ਸਭ ਤੋਂ ਪਹਿਲਾਂ ਕੈਨੇਡੀਅਨ ਜਿਹੜੇ ਕੈਨੇਡੀਅਨ ਸਾਡਾ ਪ੍ਰੋਡਕਟ ਨੇ ਉਹਨਾਂ ਨੂੰ ਪਹਿਲ ਕਦਮੀ ਦਿਓ ਜੇ ਅਸੀਂ ਜੇ ਸਾਨੂੰ ਅੱਜ ਕੈਨੇਡਾ ਹੋਰ ਸਟਰੋਂਗ ਹੋ ਰਿਹਾ ਜੇ ਟੈਰਫ ਦਾ ਝਟਕਾ ਲੱਗਾ ਜਰੂਰ ਹੈ ਲੱਗੇਗਾ 노 ਪ੍ਰੋਬਲਮ ਪੀਅਰ ਪਾਲਵਰ ਸਾਹਿਬ ਇੰਨੇ ਸਟਰੋਂਗ ਨੇ ਕਿ ਉਹਨਾਂ ਨੇ ਕੈਨੇਡਾ ਵਾਸਤੇ ਕੰਮ ਕਰਨਾ ਸੋ ਇਸ ਕਰਕੇ ਸਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ ਅਸੀਂ ਹੋਰ ਸਟਰੋਂਗ ਹੋਵਾਂਗੇ ਜਿਆਦਾ ਸਟਰੋਂਗ ਹੋਵਾਂਗੇ ਕੈਨੇਡੀਅਨ ਗੋਣਾ ਸਟੈਂਡ ਥੈਮਸੈਲਫ ਅਸੀਂ ਕੈਨੇਡੀਅਨ ਪ੍ਰੋਡਕਟ ਬਾਇ ਕਰਾਂਗੇ ਕੈਨੇਡਾ ਨੂੰ ਪਹਿਲ ਦੇਵਾਂਗੇ ਤਿਆਪੇ ਠੀਕ ਹੋ ਜਾਏਗਾ ਪਰ 트럼ਪ ਸਾਹਿਬ ਤਾਂ ਕਹਿੰਦੇ ਮੇਰੇ ਲਈ ਬੀਅਰ ਪੋਲ ਵਾ ਠੀਕ ਨਹੀਂ ਹੈਗਾ ਮੇਰੇ ਲਈ ਤਾਂ ਕਹਿੰਦੇ ਮਾਰਕ ਐਨੀ ਸਾਬ ਠੀਕ ਨੇ ਵੀ ਉਹ ਆਉਣ ਤਾਂ ਕਹਿੰਦਾ ਮੈਨੂੰ ਛੇ ਥੋੜਾ ਡੀਲ ਕਰਨਾ ਕੈਨੇਡਾ ਨਾਲ ਵਧੀਆ ਹੋ ਇਹ ਥੋੜਾ ਸਖਤ ਸੁਭਾਅ ਦੇ ਨੇ ਸ਼ਾਇਦ ਤੁਸੀਂ ਕਬੱਡੀ ਖੇਡੀ ਬਿਲਕੁਲ ਕਬੱਡੀ ਜਦੋਂ ਰੇਡਰ ਰੇਡ ਪਾਉਂਦਾ ਉਹ ਜਦੋਂ ਜਾਫੀਆਂ ਕੋਲੇ ਜਾਂਦਾ ਚਾਰ ਜਾਫੀ ਹੁੰਦੇ ਉਹਨੂੰ ਹੱਥ ਲਾਉਂਦਾ ਜਿਹੜਾ ਵੀਕ ਹੁੰਦਾ ਠੀਕ ਹੈ ਤਕੜੇ ਜਾਫੀ ਨੂੰ ਹੱਥ ਨਹੀਂ ਲਾਉਂਦਾ ਸੋ ਇਦਾਂ ਹੀ ਕਾਰਨੀ ਸਾਬ ਵੀਕ ਨੇ ਤਾਂ ਉਹਦਾ ਨੁਕਸਾਨ ਵੀ ਹੋ ਸਕਦਾ ਕਾਲੂ ਜਿਹੜੀ 51 ਸਟੇਟ ਦੀ ਗੱਲ ਕਰਦੇ ਆ ਕਿਤੇ ਉਹ ਨਾ ਮਨਾ ਲਵੇ ਸਾਨੂੰ ਉਹ ਯਕੀਨ ਨਹੀਂ ਕਰਨਾ ਚਾਹੀਦਾ ਬਿਲਕੁਲ ਸਾਨੂੰ ਸਟਰੋਂਗ ਪ੍ਰਾਈਮ ਮਿਨਿਸਟਰ ਚਾਹੀਦਾ ਤੇ ਹਾਂ ਆਓ ਸਾਡਾ ਸਾਥ ਦਿਓ ਤੇ ਅਸੀਂ ਤੁਹਾਡਾ ਸਾਥ ਦੇ ਤੇ ਜੇ ਐਡਵਾਂਸ ਪੋਲਿੰਗ ਦੀ ਗੱਲ ਕੀਤੀ ਜਾਵੇ ਉਹਦੀ ਕਿਹੜੀ ਕਿਹੜੀ ਤਰੀਕ ਉਹ ਵੀ ਥੋੜਾ ਜਿਆਦਾ ਦੱਸ ਦਿਓ ਜੀ ਤੇ ਫਿਰ ਜਿਹੜੀ ਪੋਲਿੰਗ ਦਾ ਕਿਵੇਂ ਕੀ ਕੀ ਸਾਫ ਹਜੇ ਡੇਟ ਅਨਾਉਂਸ ਨਹੀਂ ਹੋਈਆਂ ਕਿਹਾ ਜਾ ਰਿਹਾ ਕਿ 15 ਤਰੀਕ ਨੂੰ ਹੋਏਗੀ 50 ਨਾਲ ਇਹਨੂੰ ਤੇ ਉਸ ਤੋਂ ਅਗਲਾ ਜਿਹੜਾ 1 ਵੀਕਣ ਪਹਿਲਾਂ ਹੋਏਗਾ ਤੇ ਫਿਰ April 20th ਨੂੰ ਵੋਟਾਂ ਪੈਣੀਆਂ ਨੇ ਵੋਟ ਜ਼ਰੂਰ ਪਾਉਣ ਜਾਓ ਕਰੋਂ ਬਾਹਰ ਨਿਕਲਾਂਗੇ ਚੇਂਜ ਫੇਰ ਹੀ ਆਏਗੀ ਕਿਉਂਕਿ ਲੋਕ ਸਾਡੇ ਇਹ ਵੀ ਜ਼ਰੂਰ ਤੁਸੀਂ ਸਹੀ ਗੱਲ ਹੈ ਤੁਸੀਂ ਕਹਤਾ ਵੀ ਸੁਨੇਹਾ ਜ਼ਰੂਰ ਦਿਓ ਕਿਉਂਕਿ ਘਰੇ ਬਹਿ ਕੇ ਚੇਂਜ ਨਹੀਂ ਆਉਣੀ ਯਾਰ ਆਹ ਨਹੀਂ ਕੀਤਾ ਉਹ ਮੈਸੇਜ ਇਹ ਕਰ ਦਿੰਨੇ ਆ ਆਪਣਾ ਜਿਹੜਾ ਜਮਹੂਰੀਅਤ ਹੱਕ ਆ ਉਹਨੂੰ ਅਦਾ ਕਰੋ ਸਾਡਾ ਹੱਕ ਹੈ ਸੋ ਅਸੀਂ ਵੋਟ ਜ਼ਰੂਰ ਪਾਓ ਤੁਹਾਨੂੰ ਚੰਗਾ ਲੱਗਦਾ ਕਿ ਚੇਂਜ ਲੈ ਕੇ ਆਉਣਾ ਚਾਹੁੰਦੇ ਹੋ ਚਾਹੇ ਨਹੀਂ ਲੈ ਕੇ ਆਉਣਾ ਚਾਹੁੰਦੇ ਤਾਂ ਵੀ ਆਪਣੀ ਵੋਟ ਚ ਪਾਓ ਥੈਂਕ ਯੂ ਸੋ ਧੰਨਵਾਦ ਬਾਬ ਜੀ ਸੋ ਵੈਸਟ ਵਿਸ਼ੇਸ ਦਾ ਸਾਡੇ ਕੰਨਿਓ ਬੈਸਟ ਆਫ ਲੱਕ ਆੜਵਾ ਚ ਪਰ ਅਸੀਂ ਫੇਰ ਵੀ ਆਵਾਂਗੇ ਗਾਇਬ ਗਾਇਬ ਵੀ ਮਿਲਦੇ ਰਹਿਣਾ ਪਰ ਫਿਰ ਹਾਲ ਦੇ ਲਈ ਬੈਸਟ ਆਫ ਲੱਕ ਜੀ ਥੈਂਕ ਯੂ ਥੈਂਕ ਯੂ ਸੋ ਇਹਸਾਨ ਬਾਬ ਦਸਾਨ ਜਿਨ੍ਹਾਂ ਨੇ ਦੱਸਿਆ ਬਈ ਵੋਟ ਪਾਉਣਾ ਸਾਡਾ ਹੱਕ ਆ ਔਰ ਜੇ ਸਾਨੂੰ ਇਸ ਦੇਸ਼ ਨੇ ਹੱਕ ਦਿੱਤਾ ਹੈ ਤਾਂ ਆਪਣਾ ਵੋਟ ਦਾ ਇਸਤੇਮਾਲ ਕਰੋ ਤਾਂ ਕਿ ਜਿਹੜੀ ਕੱਲ ਨੂੰ ਤੁਸੀਂ ਚੇਂਜ ਲਿਆਉਣ ਦੀ ਗੱਲ ਕਰਦੇ ਹੋ ਜਾਂ ਚੇਂਜ ਚਾਹੁੰਦੇ ਹੋ ਤੇ ਜਾਂ ਉਹੀ ਸਰਕਾਰ ਵੀ ਰੱਖਣਾ ਚਾਹੁੰਦੇ ਹੋ ਵੋਟ ਪਾਉਂਗੇ ਤਾਂ ਇਹ ਸਰਕਾਰਾਂ ਉਵੇਂ ਬਣਨ گی ਜਾਂ ਚੇਂਜ ਆਏਗੀ ਤਦ ਹੀ ਜਿਹੜੀ ਕੈਨੇਡਾ ਦੀ ਰੁਕੀ ਇਕਨੋਮੀ ਹੈ ਜਾਂ ਜਿਹੜਾ ਕ੍ਰਾਈਮ ਹੈ ਜਾਂ ਜਿਹੜੀਆਂ ਇਹ ਜਿਹੀਆਂ ਜਿਹੜੀਆਂ ਗੋਲੀਆਂ ਚੱਲ ਰਹੀਆਂ ਇਹ ਜਿਹੜੀਆਂ ਜਿਹੜੀਆਂ ਵਾਰਦਾਤਾਂ ਉਹਨਾਂ ਨੂੰ ਤਾਂ ਹੀ ਠੱਲ ਪੈ ਸਕਦੀ ਆ ਸੋ ਫਿਲਹਾਲ ਦੇ ਲਈ ਇੰਨਾ ਹੀ ਕੈਮਰਾਮੈਨ ਹੈ ਬਰਾਜ ਦੇ ਨਾਲ ਭਪਿੰਦਰ ਗਰੇਵਾਲ ਡੇਲੀ ਪੋਸਟ ਪੰਜਾਬੀ ਬ੍ਰੈਂਟਨ ਕੈਨੇਡਾ